ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਆਦਮ-ਖ਼ੋਰ, ਭਾਗ 27ਵਾਂ। ਕੋਠੀ ਤੋਂ ਪਰਤ ਕੇ ਜਦ ਅਮਰ ਕੌਰ ਘਰ ਵੱਲ ਆ ਰਹੀ ਸੀ ਤਾਂ ਉਹ ਇੰਜ ਮਹਿਸੂਸ ਕਰ ਰਹੀ ਸੀ ਜਿਵੇਂ ਅੱਜ ਉਸ ਦਾ ਮੱਥਾ ਉੱਚਾ ਹੋ ਗਿਆ ਹੈ, ਜਿਵੇਂ ਦਿਲ ਵਿਚਾਲਾ ਸਾਰਾ ਬੋਝ, ਜਿਹੜਾ ਹਮੇਸ਼ਾ ਉਸ ਨੂੰ ਬੇਚੈਨ ਰੱਖਦਾ ਸੀ, ਉਤਾਰ ਕੇ ਉਹ ਕੋਠੀ ਵਿੱਚ ਸੁੱਟ ਆਈ ਹੈ। ਉਹ ਆਪਣੇ ਆਪ ਨੂੰ ਅੱਜ ਹਲਕੀ-ਫੁਲਕੀ ਅਨੁਭਵ ਕਰ ਰਹੀ ਸੀ। ਉਸ ਨੇ ਇਹ ਕਹਾਵਤ ਸੁਣੀ ਹੋਈ ਸੀ ਕਿ ਭੁੱਜੇ ਹੋਏ ਮੋਠ ਨਹੀਂ ਉੱਗਦੇ ਹੁੰਦੇ। ਪਰ ਅੱਜ ਉਸ ਨੂੰ ਇਸ ਕਹਾਵਤ ਦੀ ਸੱਚਾਈ ਉੱਤੇ ਸ਼ੱਕ ਹੋ ਰਿਹਾ ਸੀ। ਉਹ ਅੱਜ ਭੁੱਜੇ ਹੋਏ ਮੋਠਾਂ ਵਿੱਚੋਂ ਨਾਉ ਮਾਤਰ ਅੰਕੁਰ ਫੁੱਟਦੇ ਦੇਖ ਆਈ ਸੀ। ਆਪਣੇ ਪਤੀ ਉੱਤੇ ਉਹ ਅੱਜ ਜਿਸ ਤਰ੍ਹਾਂ ਦਿਲ ਖੋਲ੍ਹ ਕੇ ਵਰ੍ਹੀ ਸੀ, ਇਹ ਉਸ ਦੇ ਵਿਵਾਹਿਤ ਜੀਵਨ ਵਿੱਚ ਪਹਿਲਾ ਮੌਕਾ ਸੀ ਤੇ ਫਿਰ ਜਿਸ ਤਰ੍ਹਾਂ ਉਸ ਦਾ ਪਤੀ ਊਂਦੀ ਪਾਈ ਸੁਣਦਾ ਰਿਹਾ, ਇਹ ਘਟਨਾ ਉਸ ਨੂੰ ਕਿਸੇ ਤਰ੍ਹਾਂ ਵੀ ਭੁੱਜੇ ਮੋਠ ਉੱਗਣ ਤੋਂ ਘੱਟ ਨਹੀਂ ਸੀ ਜਾਪਦੀ। ਉਸ ਨੂੰ ਵਿਸ਼ਵਾਸ ਜਿਹਾ ਬੱਝਦਾ ਜਾ ਰਿਹਾ ਸੀ ਕਿ ਸ਼ਾਇਦ ਵਿਧਾਤਾ ਉਸ ਦੇ ਉੱਜੜੇ ਜੀਵਨ ਵਿੱਚ ਇੱਕ ਵਾਰੀ ਫਿਰ ਬਹਾਰ ਲੈ ਆਵੇ। ਭਾਵੇਂ ਕਿ ਵਿੱਚ-ਵਿੱਚ ਉਸ ਨੂੰ ਇਹ ਵੀ ਖ਼ਿਆਲ ਆਈ ਜਾਂਦਾ ਕਿ ਵਾਦੜੀਆਂ ਸਜਾਦੜੀਆਂ ਏਨੀ ਛੇਤੀ ਹਟਣੀਆਂ ਸੰਭਵ ਨਹੀਂ। ਘਰ ਪਹੁੰਚ ਕੇ ਜਦ ਉਸ ਨੇ ਸੁਲੱਖਣ ਨੂੰ ਸਹਿਮ ਨਾਲ ਇੱਕ ਨੁੱਕਰੇ ਦੁਬਕਿਆ ਹੋਇਆ ਤੱਕਿਆ ਤਾਂ ਉਹ ਡਰ ਨਾਲ ਕੰਬ ਉੱਠੀ। ਸੁਲੱਖਣ ਇੱਕੇ ਸਾਹੇ ਸੁਣਾ ਗਿਆ ਦੋਵੇਂ ਘਟਨਾਵਾਂ ਦਾ ਜ਼ਿਕਰ। ਪਹਿਲੀ ਘਟਨਾ ਤਾਂ ਅਮਰ ਕੌਰ ਲਈ ਸਧਾਰਨ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਅੱਜ ਭਲਕੇ ਪ੍ਰਿਤਪਾਲ ਆ ਕੇ ਸੁਲੋਚਨਾ ਨੂੰ ਬਿਮਾਰ ਦੀ ਸੇਵਾ ਲਈ ਲੈ ਹੀ ਜਾਵੇਗਾ, ਸੋ ਲੈ ਗਿਆ। ਪਰ ਦੂਸਰੀ? ਸੁਲੱਖਣ ਨੇ ਉਸ ਨੂੰ ਦੱਸਿਆ ਕਿ ਸੁਲੋਚਨਾ ਤੇ ਪ੍ਰਿਤਪਾਲ ਦੇ ਚਲੇ ਜਾਣ ਤੋਂ ਥੋੜ੍ਹਾ ਚਿਰ ਬਾਅਦ ਦੋ ਆਦਮੀ ਘਰ ਅੰਦਰ ਆ ਵੜੇ, ਜਿਨ੍ਹਾਂ ਨੇ ਮੁੰਡਾਸਿਆਂ ਨਾਲ ਮੂੰਹ ਸਿਰ ਲਪੇਟੇ ਹੋਏ ਸਨ। ਇੱਕ ਦੇ ਹੱਥ ਵਿੱਚ ਪਿਸਤੌਲ ਸੀ, ਜਿਸ ਦਾ ਨਿਸ਼ਾਨਾ ਉਸ ਵੱਲ ਸੇਧ ਕੇ ਪੁੱਛਿਆ ਕਿ ਸੁਲੋਚਨਾ ਕਿੱਥੇ ਹੈ? ਸੁਲੱਖਣ ਨੇ ਸਭ ਕੁਝ ਸੱਚੋ-ਸੱਚ ਦੱਸ ਦਿੱਤਾ ਕਿ ਉਹ ਹੁਣੇ-ਹੁਣੇ ਪ੍ਰਿਤਪਾਲ ਨਾਲ ਚਲੀ ਗਈ ਹੈ। ਪਰ ਫਿਰ ਵੀ ਉਹਨਾਂ ਨੂੰ ਯਕੀਨ ਨਾ ਆਇਆ ਤੇ ਘਰ ਦਾ ਕੋਨਾ-ਕੋਨਾ ਫੋਲ ਮਾਰਿਆ। ਛੇਕੜ ਦਰੜ-ਦਰੜ ਕਰਦੇ ਕੋਠੇ ਉੱਤੇ ਚੜ੍ਹ ਗਏ। ਪਤਾ ਨਹੀਂ ਉਹ ਘਰ ਦੇ ਪਿਛਲੇ ਪਾਸਿਓਂ ਪੌੜੀ ਲਾ ਕੇ ਆਏ ਸਨ ਜਾਂ ਹੋਰ ਕਿਸੇ ਤਰ੍ਹਾਂ। ਸਿਰ ਦੁਖਣ ਲੱਗ ਪਈ ਅਮਰ ਕੌਰ ਦਾ। ਤਾਂ ਕੀ ਇਹ ਸਾਰਾ ਨਾਟਕ ਸੁਲੋਚਨਾ ਨੂੰ ਉਡਾਉਣ ਲਈ ਹੀ ਰਚਿਆ ਗਿਆ ਸੀ? ਉਸ ਨੂੰ ਉਹ ਭੁੰਨੇ ਮੋਠ ਉੱਗਣ ਦੀ ਸੰਭਾਵਨਾ ਖੰਭ ਲਾ ਕੇ ਉੱਡ ਗਈ। ਦਿਨ ਚੜ੍ਹਦਿਆਂ ਹੀ ਉਸ ਨੇ ਪ੍ਰਿਤਪਾਲ ਨੂੰ ਸੁਲੱਖਣ ਹੱਥ ਸੁਨੇਹਾ ਭੇਜ ਦਿੱਤਾ ਕਿ ਉਹ ਜਲਦੀ ਪਹੁੰਚੇ। ਪ੍ਰਿਤਪਾਲ ਨੇ ਉਸ ਨੂੰ ਭਾਰਤੀ ਵਾਲੇ ਮਕਾਨ ਦਾ ਪਤਾ ਟਿਕਾਣਾ ਦੱਸ ਰੱਖਿਆ ਸੀ।
ਰਾਤ ਪੈਂਦਿਆਂ ਹੀ ਪ੍ਰਿਤਪਾਲ ਆ ਪਹੁੰਚਿਆ ਤੇ ਮਾਂ ਦੀ ਜ਼ੁਬਾਨੀ ਉਸ ਨੇ ਸਭ ਕੁਝ ਸੁਣਿਆ। ਉਸ ਨੂੰ ਨਾ ਕੋਈ ਹੈਰਾਨੀ ਹੋਈ ਤੇ ਨਾ ਹੀ ਅਮਰ ਕੌਰ ਨੂੰ ਖ਼ਤਰੇ ਦਾ ਕੋਈ ਚਿੰਨ੍ਹ ਉਸ ਦੇ ਚਿਹਰੇ 'ਤੇ ਨਜ਼ਰੀ ਆਇਆ। ਉਹ ਕਹਿਣ ਲੱਗਾ, "ਮਾਤਾ ਜੀ, ਇਹ ਕਿਹੜੀ ਕੋਈ ਅਚੰਭਾ ਗੱਲ ਹੋਈ ਹੈ? ਸਗੋਂ ਚੰਗਾ ਹੀ ਹੋਇਆ। ਘੱਟੋ-ਘੱਟ ਤੁਹਾਨੂੰ ਤਾਂ ਆਪਣੇ ਪਤੀ ਪਰਮੇਸ਼ਵਰ ਦੀਆਂ ਕਰਾਮਾਤਾਂ ਦਾ ਆਖ਼ਰੀ ਚਮਤਕਾਰ ਦਿਸ ਪਿਆ ਤੇ ਉਸ ਦੀ ਅਰਾਧਨਾ ਦਾ ਪ੍ਰਤੱਖ ਫਲ ਵੀ ਮਿਲ ਗਿਆ। ਤੇ ਇਤਨਾ ਨਾ ਹੁੰਦਾ ਤਾਂ ਤੁਸਾਂ ਅਜੇ ਵੀ ਉਸ ਨਾਲ ਬੱਝੀ ਰਹਿਣਾ ਸੀ। ਤੁਹਾਡੇ ਰਹਿਣ ਦਾ ਇੰਤਜ਼ਾਮ ਮੈਂ ਜਲਦੀ ਕਰ ਲਵਾਂਗਾ, ਫ਼ਿਕਰ ਨਾ ਕਰੋ।" "ਪਰ ਪਾਲ," ਅਮਰ ਕੌਰ ਚਿੰਤਾਤੁਰ ਹੋਈ ਬੋਲੀ, "ਮੈਂ ਕਹਿਣੀ ਆਂ, ਇਸ ਦਾ ਨਤੀਜਾ ਕੀ ਹੋਵੇਗਾ ਤੇ ਇਸ ਘਰ ਦਾ ਕੀ ਬਣੇਗਾ?" "ਮਾਤਾ ਜੀ," ਲਾਪਰਵਾਹੀ ਨਾਲ ਪ੍ਰਿਤਪਾਲ ਨੇ ਉੱਤਰ ਦਿੱਤਾ, "ਛੱਡੋ ਵੀ ਇਹਨਾਂ ਗੱਲਾਂ ਦੀ ਚਿੰਤਾ ਨੂੰ, ਜੋ ਕੁਝ ਹੋਣਾ ਹੈ ਹੋ ਕੇ ਹੀ ਰਹੇਗਾ। ਨਾ ਤੁਹਾਡੇ ਮੇਰੇ ਟਾਲਿਆਂ ਟਲ ਸਕਦਾ ਹੈ ਤੇ ਨਾ ਕਿਸੇ ਹੋਰ ਦੇ। ਜਿਹੜਾ ਘਰ ਤੁਹਾਡਾ ਨਹੀਂ, ਜਿਸ ਦੀ ਕਿਸੇ ਚੀਜ਼ ਨਾਲ ਤੁਹਾਡਾ ਸਰੋਕਾਰ ਨਹੀਂ, ਉਸ ਦੇ ਮੀਰਾਨੇ ਤੁਸੀਂ ਕਿਉਂ ਮਰੋ? ਤੁਹਾਡੇ ਲਈ ਜੇ ਕੋਈ ਗੱਲ ਇਸ ਵੇਲੇ ਸੋਚਣ ਵਾਲੀ ਹੈ ਤਾਂ ਇਹ ਕਿ ਆਪਣੇ ਭਵਿੱਖ ਬਾਬਤ।" "ਤੂੰ ਠੀਕ ਕਹਿਣਾ ਐਂ।" ਅਮਰ ਕੌਰ ਦੀ ਚਿੰਤਾ ਨਹੀਂ ਘਟੀ। "ਪਰ ਜਿਸ ਘਰ 'ਚ ਗਊ-ਬੱਕਰੀ ਨੂੰ ਇੰਨਾ ਚਿਰ ਰਹਿਣ ਤੋਂ ਬਾਅਦ ਨਿਕਲਣਾ ਪਵੇ, ਉਹ ਵੀ ਖੁਰਲੀ ਛੱਡਣ ਵੇਲੇ ਸਿਰ ਧੁਣਦੀ ਹੈ। ਫਿਰ ਮੈਂ ਤਾਂ ਇਨਸਾਨ ਹਾਂ, ਸੋਚਦੀ ਹਾਂ ਕੀਕਣ ਰਾਜ-ਤਖ਼ਤ ਤੋਂ ਭੁੰਜੇ ਪਟਕੀ ਗਈ ਮੈਂ।" "ਮਾਤਾ ਜੀ, ਸਾਰੀ ਦੁਨੀਆ ਰਾਜ-ਤਖ਼ਤ 'ਤੇ ਬੈਠ ਕੇ ਹੀ ਨਹੀਂ ਜਿਉਂਦੀ। ਇਸ ਤੋਂ ਹੇਠਾਂ ਵੀ ਕੁਝ ਹੈ, ਜਿਸ ਦੇ ਆਸਰੇ ਦੁਨੀਆ ਪਈ ਜੀਂਦੀ ਹੈ। ਬਾਕੀ ਰਿਹਾ ਤੁਹਾਡਾ ਇਹ ਡਰ ਕਿ ਇਸ ਘਰ ਨੂੰ ਛੱਡਣ ਤੇ ਕਿਸੇ ਨਵੇਂ ਥਾਂ ਨੂੰ ਅਪਣਾਉਣ ਵਿੱਚ ਤੁਹਾਨੂੰ ਪਤਾ ਨਹੀਂ ਕਿੰਨੀਆਂ ਕੁ ਤਕਲੀਫ਼ਾਂ ਦਾ ਸਾਹਮਣਾ ਕਰਨਾ ਪਵੇਗਾ, ਇਹ ਨਿਰਾ ਤੁਹਾਡੇ ਮਨ ਦਾ ਵਹਿਮ ਹੈ। ਅਸਲ ਵਿੱਚ ਇਹ ਦੁੱਖਾਂ ਤੇ ਸੁੱਖਾਂ ਦੀ ਕਲਪਨਾ ਸਾਡੇ ਖ਼ਿਆਲਾਂ ਦੇ ਨਾਲ-ਨਾਲ ਬਣਦੀ ਹੈ। ਮਿਸਾਲ ਦੇ ਤੌਰ 'ਤੇ ਸਿਆਲ ਦੀ ਰੁੱਤੇ ਜਦੋਂ ਅਸੀਂ ਰਜਾਈ ਵਿੱਚ ਲੇਟੇ ਹੁੰਦੇ ਹਾਂ, ਜ਼ਰਾ ਜਿੰਨਾ ਪੱਲਾ ਸਰਕ ਜਾਣ ਨਾਲ ਵੀ ਸਾਨੂੰ ਠੰਢ ਮਹਿਸੂਸ ਹੁੰਦੀ ਹੈ। ਪਰ ਉਸੇ ਰੁੱਤੇ ਜਦੋਂ ਇਸ਼ਨਾਨ ਕਰ ਰਹੇ ਹੁੰਦੇ ਹਾਂ ਤਾਂ ਕਿੰਨਾ ਹੀ ਚਿਰ ਨੰਗੇ ਪਿੰਡੇ ਰਹਿਣ ਤੇ ਠੰਡਾ ਪਾਣੀ ਪਾਣ 'ਤੇ ਵੀ ਸਾਨੂੰ ਬਹੁਤੀ ਸਰਦੀ ਮਹਿਸੂਸ ਨਹੀਂ ਹੁੰਦੀ। ਰਜਾਈ ਓੜ੍ਹਨ ਵੇਲੇ ਸਾਡਾ ਮਨ ਨਿੱਘ ਲੈਣ ਦੀ ਕਲਪਨਾ ਕਰ ਲੈਂਦਾ ਹੈ ਤੇ ਇਸ਼ਨਾਨ ਵੇਲੇ ਠੰਢ ਦਾ ਮੁਕਾਬਲਾ ਕਰਨ ਦੀ। ਜੇ ਵਾਸਤਵ ਵਿੱਚ ਵੀ ਸਾਡਾ ਸਰੀਰ ਜ਼ਰਾ ਜਿੰਨੀ ਠੰਢ ਨਹੀਂ ਸਹਾਰ ਸਕਦਾ, ਜਿਵੇਂ ਰਜਾਈ ਦੀ ਬੁੱਕਲ ਵਿੱਚ ਤੇ ਨਹਾਉਣ ਵੇਲੇ ਸਹਾਰਨ ਸ਼ਕਤੀ ਸਾਡੇ ਵਿੱਚੋਂ ਕਿੱਥੋਂ ਆ ਜਾਂਦੀ? ਮਤਲਬ ਸਾਫ਼ ਹੈ ਕਿ ਸਾਡਾ ਮਨ ਜਿਹੋ ਜਿਹੀ ਹਾਲਤ ਦੀ ਕਲਪਨਾ ਕਰ ਲਵੇ, ਓਦਾਂ ਦੀ ਹੀ ਹਾਲਤ ਸਹਿ-ਸੁਭਾਅ ਸਾਡੇ ਸਰੀਰ ਦੀ ਬਣ ਜਾਂਦੀ ਹੈ। ਮੈਂ ਵੀ ਤਾਂ ਇੱਕ ਦਿਨ ਆਪਣਾ ਘਰ ਛੱਡਿਆ ਸੀ। ਉਦੋਂ ਮੈਂ ਵੀ ਤਕਰੀਬਨ ਤੁਹਾਡੇ ਵਾਂਗ ਹੀ ਸੋਚਦਾ ਸਾਂ, ਪਰ ਸਾਲ ਭਰ ਦੇ ਤਜਰਬੇ ਨੇ ਮੈਨੂੰ ਦ੍ਰਿੜ ਕਰਾ ਦਿੱਤਾ।
ਅਸੀਂ ਜਿਸ ਹਾਲਤ ਵਿੱਚ ਵੀ ਆਪਣੇ ਆਪ ਨੂੰ ਢਾਲਣਾ ਚਾਹੀਏ, ਜਿਹੋ ਜਿਹੀਆਂ ਆਦਤਾਂ ਬਣਾਉਣੀਆਂ ਚਾਹੀਏ, ਬਣਾ ਸਕਦੇ ਹਾਂ। ਸੋ ਤੁਸੀਂ ਚਿੰਤਾ ਨਾ ਕਰੋ ਕਿ ਇਹ ਘਰ ਛੱਡਣ ਤੋਂ ਬਾਅਦ ਤੁਹਾਡੇ ਲਈ ਕਿਆਮਤ ਆ ਜਾਵੇਗੀ। ਅਮਰ ਕੌਰ ਕਾਫ਼ੀ ਚਿਰ ਗੁੰਮ-ਸੁੰਮ ਬੈਠੀ ਰਹੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਭਰੇ ਹੋਏ ਸਨ। ਮਾਤਾ ਜੀ। ਹਾਂ, ਕਿਉਂ ਅੱਖਾਂ ਭਰ ਲਈਆਂ ਜੇ? ਕਾਕਾ, ਅੱਖਾਂ ਪੂੰਝਦੀ ਉਹ ਬੋਲੀ। ਮੈਨੂੰ ਆਪਣੀ ਤਾਂ ਚਿੰਤਾ ਕੋਈ ਨਹੀਂ, ਬਹੁਤ ਸਾਰੀ ਬੀਤ ਗਈ ਏ, ਰਹਿੰਦੀ ਵੀ ਕਿਸੇ ਤਰ੍ਹਾਂ ਕੱਟ ਈ ਜਾਵੇਗੀ। ਪਰ ਮੈਂ ਸੋਚਦੀ ਹਾਂ ਉਸ ਆਦਮੀ ਦਾ ਕੀ ਬਣੇਗਾ। ਇਸ ਤੋਂ ਅੱਗੇ ਉਹ ਨਹੀਂ ਬੋਲ ਸਕੀ। ਤਾਂ ਅਜੇ ਨਹੀਂ ਤੁਹਾਡਾ ਮੋਹ ਟੁੱਟਾ ਉਸ ਆਦਮੀ ਨਾਲੋਂ, ਪ੍ਰਿਤਪਾਲ ਨੇ ਖਿਝ ਭਰੇ ਰੌ ਵਿੱਚ ਕਿਹਾ। ਜੇ ਤੁਹਾਡਾ ਇਹੋ ਖ਼ਿਆਲ ਹੈ ਤਾਂ ਟਿਕੇ ਰਹੋ ਇੱਥੇ ਹੀ। ਪਰ ਇੱਕ ਗੱਲ ਦਾ ਖ਼ਿਆਲ ਕਰ ਲਵੋ ਕਿ ਅੱਜ ਤਾਂ ਤੁਸੀਂ ਇੱਜ਼ਤ ਆਬਰੂ ਨੂੰ ਲੈ ਕੇ ਨਿਕਲ ਜਾਓਗੇ, ਭਲਕੇ ਕੀ ਪਤਾ ਇਹ ਮੌਕਾ ਵੀ ਤੁਹਾਡੇ ਹੱਥੋਂ ਜਾਂਦਾ ਰਹੇ। ਹੋ ਸਕਦਾ ਹੈ ਤੁਹਾਨੂੰ ਬਾਹੋਂ ਧੂਹ ਕੇ ਇਹਨਾਂ ਬਰੂਹਾਂ ਤੋਂ ਬਾਹਰ ਕੱਢਿਆ ਜਾਵੇ। ਦਰਿੰਦੇ ਨੂੰ ਸ਼ਿਕਾਰ ਨਿਕਲ ਜਾਣ ਦਾ ਇਤਨਾ ਦੁੱਖ ਨਹੀਂ ਹੁੰਦਾ ਜਿੰਨਾ ਗੁੱਸਾ ਉਸ ਨੂੰ ਸ਼ਿਕਾਰ ਖੋਹਣ ਜਾਂ ਨਸਾਉਣ ਵਾਲੇ ਉੱਤੇ ਆਇਆ ਹੁੰਦਾ। ਯਕੀਨੀ ਸਮਝੋ ਕਿ ਪਿਤਾ ਜੀ ਦੀਆਂ ਨਜ਼ਰਾਂ ਵਿੱਚ ਅਸੀਂ ਦੋਵੇਂ ਮਾਂ-ਪੁੱਤਰ ਦੋਸ਼ੀ ਹਾਂ, ਕਿਉਂਕਿ ਉਹਨਾਂ ਦੇ ਖ਼ਿਆਲ ਵਿੱਚ ਅਸਾਂ ਹੀ ਉਹਨਾਂ ਦਾ ਸ਼ਿਕਾਰ ਨਸਾਇਆ ਹੈ। ਤੇ ਇਹ ਵੀ ਮੇਰੀ ਗੱਲ ਪੱਕੀ ਸਮਝੋ ਕਿ ਉਹ ਪੂਰਾ ਜ਼ੋਰ ਲਾਉਣਗੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ। ਕੋਈ ਵੱਡੀ ਗੱਲ ਨਹੀਂ ਜੇ ਜਾਨ ਦੇ ਗਾਹਕ ਬਣ ਜਾਣ। ਅੱਗੇ ਤੁਸੀਂ ਸਿਆਣੇ ਓ, ਦਿਲ ਨਾਲ ਇੱਕ ਫ਼ੈਸਲਾ ਕਰ ਲਵੋ ਜਿਹੜਾ ਕਰਨਾ ਜੇ। ਦੁਚਿੱਤੀ ਵਿੱਚ ਰਹਿਣਾ ਮੈਨੂੰ ਪਸੰਦ ਨਹੀਂ। ਨਹੀਂ, ਨਹੀਂ, ਅਮਰ ਕੌਰ ਸਿਰ ਝਟਕ ਕੇ ਬੋਲੀ, ਨਹੀਂ, ਮੈਂ ਨਹੀਂ ਹੁਣ ਇੱਥੇ ਰਹਿ ਸਕਦੀ। ਮੇਰਾ ਦਾਣਾ-ਪਾਣੀ ਇਸ ਘਰ ਵਿੱਚੋਂ ਮੁੱਕ ਗਿਆ। ਮੈਨੂੰ ਜਿੱਥੇ ਵੀ ਤੂੰ ਲੈ ਕੇ ਜਾਣਾ ਚਾਹਵੇਂ, ਚੱਲਣ ਨੂੰ ਤਿਆਰ ਹਾਂ। ਤਾਂ ਯਕੀਨ ਰੱਖੋ ਮਾਤਾ ਜੀ, ਪ੍ਰਿਤਪਾਲ ਹੌਸਲੇ ਵਿੱਚ ਭਰ ਕੇ ਬੋਲਿਆ, ਮੈਂ ਜੇ ਤੁਹਾਨੂੰ ਲੈ ਜਾਵਾਂਗਾ ਤਾਂ ਨਿਰਾ ਇਸ ਲਈ ਨਹੀਂ ਕਿ ਤੁਸੀਂ ਕਿਸੇ ਗੁੰਮਨਾਮ ਨੁੱਕਰ ਵਿੱਚ ਬੈਠ ਕੇ ਦਿਨ ਕੱਟੀ ਕਰੋਗੇ। ਮੈਂ ਤੁਹਾਨੂੰ ਉੱਥੇ ਲੈ ਜਾਣ ਦਾ ਇਰਾਦਾ ਰੱਖਦਾ ਹਾਂ ਜਿੱਥੇ ਜਾ ਕੇ ਤੁਸੀਂ ਜ਼ਿੰਦਗੀ ਮੁੱਢੋਂ-ਸੁੱਢੋਂ ਸ਼ੁਰੂ ਕਰ ਸਕੋ। ਤੁਸੀਂ ਵੇਖੋਗੇ ਕਿ ਇੱਕ ਪਾਸੇ ਜੇ ਤੁਹਾਡੇ ਆਪਣੇ ਅੱਜ ਬੇਗਾਨੇ ਹੋ ਗਏ ਨੇ ਤੇ ਦੂਜੇ ਪਾਸੇ ਅਣਗਿਣਤ ਬੇਗਾਨੇ ਇਸ ਤਰ੍ਹਾਂ ਤੁਹਾਡੇ ਆਪਣੇ ਬਣਨਗੇ ਕਿ ਆਪਣਿਆਂ ਤੇ ਪਰਾਇਆਂ ਦਾ ਨਿਖੇੜਾ ਕਰਨਾ ਤੁਹਾਡੇ ਲਈ ਮੁਸ਼ਕਲ ਹੋ ਜਾਵੇਗਾ। ਫਿਰ ਇਹ ਵੀ ਕਿ ਤੁਸੀਂ ਉਸ ਦੁਨੀਆ ਵਿੱਚ ਇੱਕ ਬੇਲੋੜੀ ਚੀਜ਼ ਦੇ ਤੌਰ 'ਤੇ ਨਹੀਂ ਦਾਖ਼ਲ ਹੋਵੋਗੇ। ਤੁਸਾਂ ਵਰਗੀ ਮਾਂ ਦੀ ਹਿੱਕ ਨਾਲ ਲੱਗਣ ਲਈ ਅਣਗਿਣਤ ਸੰਤਾਨਾਂ ਸਹਿਕ ਰਹੀਆਂ ਹੋਣਗੀਆਂ। ਪ੍ਰਿਤਪਾਲ ਦੀ ਜ਼ਬਾਨੀ ਜਦ ਅਮਰ ਕੌਰ ਨੇ ਇਹ ਮਹੱਤਤਾਵਾਂ ਭਰੇ ਵਾਕ ਸੁਣੇ ਤਾਂ ਉਸ ਦਾ ਹਿਰਦਾ ਛਲਕ ਆਇਆ। ਉਹ ਕਲਪਨਾ ਵਿੱਚ ਆਪਣੇ ਆਪ ਨੂੰ ਹਜ਼ਾਰਾਂ ਲੱਖਾਂ ਸੰਤਾਨਾਂ ਦੀ ਮਾਂ ਮਹਿਸੂਸ ਕਰ ਰਹੀ ਸੀ ਤੇ ਇਸ ਕਲਪਨਾ ਨੇ ਉਸ ਦੇ ਸਾਰੇ ਫ਼ਿਕਰਾਂ ਨੂੰ ਇੰਜ ਭਜਾ ਦਿੱਤਾ ਜਿਵੇਂ ਤੇਜ਼ ਹਵਾ ਆਉਣ ਨਾਲ ਮੱਖੀਆਂ ਮੱਛਰ ਉੱਡ ਜਾਂਦੇ ਨੇ।
ਉਹ ਬੋਲ ਉੱਠੀ। "ਮੈਂ ਜ਼ਰੂਰ ਚੱਲਾਂਗੀ ਪਾਲ, ਉਸ ਦੁਨੀਆਂ ਵਿੱਚ। ਮੈਂ ਜ਼ਰੂਰ ਵੇਖਾਂਗੀ ਤੇਰੀ ਉਸ ਦੁਨੀਆਂ ਨੂੰ। ਹੁਣ ਨਹੀਂ ਰੁਕਾਂਗੀ, ਭਾਵੇਂ ਮੇਰਾ ਗਿਆ ਹੋਇਆ ਘਰ-ਬਾਰ ਵੀ ਕਿਉਂ ਨਾ ਵਾਪਸ ਮਿਲ ਜਾਵੇ।" ਅਮਰ ਕੌਰ ਮਨੋਵੇਗ ਵਿੱਚ ਵਾਰ-ਵਾਰ ਦੁਹਰਾਉਂਦੀ ਚਲੀ ਗਈ। "ਅੱਛਾ," ਪ੍ਰਿਤਪਾਲ ਬੋਲਿਆ, "ਇੱਕ ਕੰਮ ਕਰਨਾ ਕਿ ਜਿੰਨਾ ਕੁਝ ਨਕਦੀ, ਗਹਿਣਾ ਵਗੈਰਾ ਤੁਹਾਡੇ ਕੋਲ ਹੈ, ਉਹ ਸਭ ਇਕੱਠਾ ਕਰਕੇ ਨਾਲ ਲੈ ਕੇ ਚੱਲਣਾ ਹੋਵੇਗਾ।" "ਪਰ ਮੈਂ ਤਾਂ ਸੋਚ ਰਹੀ ਸਾਂ ਕਿ ਇੱਥੋਂ ਇੱਕ ਪੈਸਾ ਵੀ ਨਹੀਂ ਲੈ ਕੇ ਜਾਵਾਂਗੀ, ਸਿਰਫ਼ ਤਿੰਨਾਂ ਕੱਪੜਿਆਂ ਨਾਲ ਨਿਕਲਾਂਗੀ।" "ਊਹੂੰ," ਪ੍ਰਿਤਪਾਲ ਨੇ ਵਿਰੋਧ ਕੀਤਾ, "ਤੁਸੀਂ ਆਪਣੇ ਲਈ ਕੁਝ ਇਸ ਘਰ ਵਿੱਚੋਂ ਲੈ ਕੇ ਨਿਕਲੋ।" ਮੈਂ ਵੀ ਇਸ ਦੇ ਹੱਕ ਵਿੱਚ ਨਹੀਂ ਹਾਂ, ਪਰ ਇਹਨਾਂ ਪੈਸਿਆਂ ਨਾਲ ਦੂਜੇ ਪਾਸੇ ਬੜਾ ਕੁਝ ਸੁਰ ਸਕਦਾ ਹੈ। ਸਾਨੂੰ ਇਸ ਵੇਲੇ ਸਭ ਤੋਂ ਜ਼ਿਆਦਾ ਜੇ ਕਿਸੇ ਚੀਜ਼ ਦੀ ਦਿੱਕਤ ਹੈ ਤਾਂ ਪੈਸਿਆਂ ਦੀ, ਕਿਉਂਕਿ ਇਸ ਤੋਂ ਬਿਨਾਂ ਸਾਡੇ ਪ੍ਰੋਗਰਾਮ ਵਿੱਚ ਕਈ ਅੜਚਣਾਂ ਪੈਦਾ ਹੋ ਜਾਇਆ ਕਰਦੀਆਂ ਨੇ।" "ਚੰਗਾ, ਲੈ ਚੱਲਾਂਗੀ," ਅਮਰ ਕੌਰ ਨੇ ਤਸੱਲੀ ਦਾ ਲੰਬਾ ਸਾਹ ਲੈਂਦਿਆਂ ਕਿਹਾ, "ਤੇ ਮੇਰੀ ਰਿਹਾਇਸ਼ ਦਾ ਬੰਦੋਬਸਤ?" "ਹਾਲੇ 2 ਕੁ ਹਫ਼ਤਿਆਂ ਲਈ ਤੁਸੀਂ ਮੇਰੇ ਇੱਕ ਦੋਸਤ ਦੇ ਘਰ ਰਹੋਗੇ।" ਅਮਰ ਕੌਰ ਉਤਸ਼ਾਹ ਵਿੱਚ ਭਰ ਕੇ ਬੋਲੀ। "ਤੇਰੇ ਹੁੰਦਿਆਂ ਮੈਨੂੰ ਕਾਹਦੀ ਚਿੰਤਾ? ਪਰ ਇਤਨਾ ਦੱਸ ਕਿ ਇਸ ਸ਼ਹਿਰ ਵਿੱਚ ਸਾਨੂੰ ਹੋਰ ਕਿੰਨਾ ਕੁ ਚਿਰ ਠਹਿਰਨਾ ਪਵੇਗਾ?" ਪ੍ਰਿਤਪਾਲ ਹੱਸ ਪਿਆ। "ਤੁਸੀਂ ਡਰਦੇ ਹੋ ਮਾਤਾ ਜੀ, ਕਿ ਮਤੇ ਫੇਰ ਤੁਹਾਨੂੰ ਮੋਹ ਦੀ ਫਾਹੀ ਆ ਪਵੇ?" "ਨਹੀਂ ਪਾਲ, ਇਹ ਨਹੀਂ। ਮੈਨੂੰ ਡਰ ਹੈ, ਜਿਵੇਂ ਤੂੰ ਆਪ ਹੀ ਦੱਸ ਚੁੱਕਾ ਵੇਂ, ਕਿ ਮਤਾਂ ਇਸ ਸ਼ਹਿਰ ਵਿੱਚ ਰਹਿੰਦਿਆਂ ਤੇਰੇ ਜਾਂ ਮੇਰੇ ਲਈ ਕੋਈ ਹੋਰ ਬਿਪਤਾ ਖੜ੍ਹੀ ਕਰ ਦਿੱਤੀ ਜਾਵੇ।" "ਬਿਲਕੁਲ ਨਾ ਘਬਰਾਓ ਤੁਸੀਂ। ਸਾਡੀ ਵਾਹ ਵੱਲ ਨਹੀਂ ਕੋਈ ਤੱਕ ਸਕਦਾ। ਭਾਰਤੀ ਦੇ ਤੰਦਰੁਸਤ ਹੋਣ ਤੀਕ ਸਾਨੂੰ ਹਰ ਹਾਲਤ ਵਿੱਚ ਇਸ ਸ਼ਹਿਰ ਵਿੱਚ ਟਿਕਣਾ ਪਵੇਗਾ। ਉਸ ਦੇ ਤੰਦਰੁਸਤ ਹੋਣ ਵਿੱਚ 3 ਹਫ਼ਤੇ ਤੋਂ ਜ਼ਿਆਦਾ ਨਹੀਂ ਲੱਗੇਗਾ। ਉਹ ਤੇਜ਼ੀ ਨਾਲ ਸਿਹਤਮੰਦ ਹੋ ਰਿਹਾ ਹੈ। ਤੇ ਉਸ ਤੋਂ ਬਾਅਦ?" "ਉਸ ਤੋਂ ਬਾਅਦ ਅਸੀਂ ਸਾਰੇ ਇੱਕ ਮੁਹਿੰਮ ਉੱਤੇ ਰਵਾਨਾ ਹੋਵਾਂਗੇ, ਜਿਸ ਬਾਬਤ ਮੈਂ ਤੁਹਾਨੂੰ ਕੁਝ ਇਸ਼ਾਰੇ ਮਾਤਰ ਤਾਂ ਦੱਸ ਹੀ ਚੁੱਕਾ ਹਾਂ। ਬਾਕੀ ਪੂਰਾ ਪ੍ਰੋਗਰਾਮ ਫੇਰ ਦੱਸਾਂਗਾ।" "ਬੱਸ, ਠੀਕ ਹੈ।"